ਖਾਸਾ ਤੋਂ ਬੋਪਾਰਾਏ ਰੋਡ ਦੇ ਵਿਚਕਾਰ ਲੁੱਕ ਪਲਾਂਟ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿਸਾਨ ਆਗੂ ਲਖਵਿੰਦਰ ਸਿੰਘ ਡਾਲਾ ਅਤੇ ਬਾਜ ਸਿੰਘ ਸਰਾਂਗੜਾ ਦੀ ਅਗਵਾਈ ਹੇਠ ਰੋਸ ਧਰਨਾ ਦਿੱਤਾ ਗਿਆ ਅਤੇ ਲੁੱਕ ਪਲਾਂਟ ਦੇ ਮਾਲਕਾਂ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਲਖਵਿੰਦਰ ਸਿੰਘ ਡਾਲਾ ਨੇ ਦੱਸਿਆ ਕਿ ਲੁੱਕ ਪਲਾਂਟ ਮੈਨੇਜਮੈਂਟ ਵੱਲੋਂ ਆਪਣੇ ਟਰੱਕਾਂ ਨੂੰ ਖੜ੍ਹਾ ਕਰਨ ਵਾਸਤੇ ਕੋਈ ਪਾਰਕਿੰਗ ਨਹੀਂ ਬਣਾਈ ਗਈ, ਜਿਸ ਕਾਰਨ ਸਾਰੇ ਟਰੱਕ ਮੇਨ ਸੜਕ ਉੱਪਰ ਖੜ੍ਹੇ ਕੀਤੇ ਜਾਂਦੇ, ਜਿਸ ਕਾਰਨ ਉਨੱਤੀ ਅਕਤੂਬਰ ਨੂੰ ਸਾਡਾ ਕਿਸਾਨ ਸੁਖਦੇਵ ਸਿੰਘ ਚੱਕ ਮਿਸ਼ਰੀ ਖਾਂ, ਜੋ ਕਿ ਆਪਣੀ ਫਸਲ ਵੇਚ ਕੇ ਘਰ ਆ ਰਿਹਾ ਸੀ, ਸਾਹਮਣਿਓਂ ਆ ਰਹੀ ਬੱਚਿਆਂ ਦੀ ਵੈਨ ਨੂੰ ਬਚਾਉਣ ਦੇ ਚੱਕਰ ਵਿੱਚ ਸੜਕ ਉੱਪਰ ਖੜ੍ਹੇ ਟਰੱਕ ਵਿੱਚ ਜਾ ਟਕਰਾਇਆ, ਜਿਸ ਕਾਰਨ ਉਸ ਦੇ ਟਰੈਕਟਰ ਦਾ ਭਾਰੀ ਨੁਕਸਾਨ ਹੋਇਆ। ਜਿਸ ਸੰਬੰਧੀ ਲੁੱਕ ਪਲਾਂਟ ਮੈਨੇਜਮੈਂਟ ਨਾਲ ਗ- ਜਦੋਂ ਕਿਸਾਨ ਦੇ ਟਰੈਕਟਰ ਦੀ ਭਰਪਾਈ ਕਰਨ ਵਾਸਤੇ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਟਾਲ ਮਟੋਲ ਕਰਨ ਤੇ ਮਜਬੂਰੀ ਬਸ ਧਰਨਾ ਲਗਾਉਣਾ ਪਿਆ। ਉਹਨਾਂ ਨੇ ਕਿਹਾ ਕਿ ਇਹ ਧਰਨਾ ਉਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਕਿਸਾਨ ਦੇ ਟਰੈਕਟਰ ਦੀ ਮੁਰੰਮਤ ਨਹੀਂ ਕਰਵਾਈ ਜਾਂਦੀ। ਅਖੀਰ ਡੀਐਸਪੀ ਨੀਰਜ, ਐਸਐਚਓ ਸਤਪਾਲ ਸਿੰਘ ਦੀ ਹਾਜ਼ਰੀ ਵਿੱਚ ਕੰਪਨੀ ਦੇ ਮੈਨੇਜਰ ਵਿਜੇ ਸ਼ਰਮਾ ਵੱਲੋਂ ਟਰੈਕਟਰ ਦੀ ਪੂਰੀ ਮੁਰੰਮਤ ਕਰਵਾਉਣ ਦੀ ਗੱਲ ਮੰਨੀ ਤੇ ਧਰਨਾ ਸਮਾਪਤ ਕਰ ਦਿੱਤਾ ਗਿਆ। ਇਸ ਮੌਕੇ ਦਿਲਬਾਗ ਸਿੰਘ ਚੱਕ ਮਿਸਰੀ ਖਾਂ, ਕੁਲਵੀਰ ਸਿੰਘ ਲੋਪੋਕੇ, ਕਬਲ ਦਲੀਪ ਸਿੰਘ, ਗੁਰਲਾਲ ਸਿੰਘ ਕੱਕੜ, ਸਾਹਿਬ ਸਿੰਘ ਕੱਕੜ, ਗੁਰਸ਼ਰਨਜੀਤ ਸਿੰਘ ਬੱਚੀਵਿੰਡ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ।
ਬੰਦ ਲਾਇਆ ਜੀ।
ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਅੱਜ ਸਾਡੇ ਇੱਥੇ ਦੋ ਤਿੰਨ ਜ਼ੋਨ ਜਿਹੜੇ ਲੱਗੇ ਆ, ਇਹਦੇ ਚ ਉਨੱਤੀ ਤਰੀਕ ਨੂੰ ਸਾਡਾ ਕਿਸਾਨ ਚੱਕ ਮਛਲੀ ਖਾਂ ਦਾ ਜਿਹੜਾ ਉਹ ਅ, ਅੰਮ੍ਰਿਤਸਰ ਝੋਨਾ ਵੇਚ ਕੇ ਤੇ ਸਵੇਰੇ ਅੱਠ ਵਜੇ ਆ ਰਿਹਾ ਸੀ। ਇਹ ਲੁੱਕ ਪਲਾਂਟ ਜਿਹੜਾ ਹੈਗਾ, ਇਹ ਖਾਸੇ ਤੋਂ ਬੋਪਾਰਾ ਦੇ ਨਜ਼ਦੀਕ ਲੁੱਕ ਪਲਾਂਟ ਆ। ਇਹਨਾਂ ਦੇ ਟਿੱਪਰ ਜਿਹੜੇ ਬਿਲਕੁਲ ਰੋਡ ਤੇ, ਸਾਰੇ ਰੋਡ ਤੇ ਖੜੇ, ਤਕਰੀਬਨ ਦਸ ਦੇ ਟ- ਕਰੀਬ ਟਿੱਪਰ ਜਿਹੜੇ ਰੋਡ ਦੇ ਉੱਤੇ ਖਲੋਤੇ ਸੀ। ਉਹ ਟਰੈਕਟਰ ਟਰਾਲੀ ਆਪ- ਆਪਣੀ ਅਹ, ਧਿਆਨ ਨਾਲ ਆ ਰਿਹਾ, ਅੱਗੋਂ ਬੱਚਿਆਂ ਵਾਲੀ ਵੈਨ ਆ ਰਹੀ ਆ। ਬੱਚਿਆਂ ਦੀ ਵੈਨ ਦੇ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਬੱਚਿਆਂ ਦੀ ਵੈਨ ਨੂੰ ਨਾ ਬਚਾ, ਇਹ ਟਰੈਕਟਰ ਟਿੱਪਰ ਦੇ ਵਿੱਚ ਨਾ ਠੋਕਦਾ, ਬੱਚਿਆਂ ਦੀ ਵੈਨ ਦੇ ਵਿੱਚ ਵੱਜਣੀ ਸੀ ਤੇ ਪਤਾ ਨਹੀਂ ਕਿੰਨਿਆਂ ਬੱਚਿਆਂ ਦਾ ਜਾਨੀ ਨੁਕਸਾਨ ਹੋ ਜਾਣਾ ਸੀ। ਉਹ ਬੱਚੇ ਨੇ, ਟਰੈਕਟਰ ਦੇ ਡਰਾਈਵਰ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਟਰੈਕਟਰ ਦੀ ਪਰਵਾਹ ਨਾ ਕਰਦੇ, ਟਰੈਕਟਰ ਅਹ ਟਰੈਕਟਰ ਜਿਹੜਾ ਟਿੱਪਰ ਦੇ ਵਿੱਚ ਠੋਕ ਕੇ ਆਪਣਾ ਟਰੈਕਟਰ ਜਿਹੜਾ ਭੰਨ ਲਿਆ ਤੇ ਬੱਚੇ ਬਚਾ ਲਏ ਨੇ। ਉਹ ਉਨੱਤੀ ਤਰੀਕ ਤੋਂ ਲੈ ਕੇ ਪ੍ਰਸ਼ਾਸਨ ਨਾਲ ਲਗਾਤਾਰ ਅਸੀਂ ਰਾਬਤਾ ਕਰ ਰਹੇ ਹਾਂ ਕਿ ਉਸ ਟਰੈਕਟਰ ਦੇ ਕਿਸਾਨ ਦੀ ਭਰਪਾਈ ਕੀਤੀ ਜਾਵੇ, ਕਿਉਂਕਿ ਉਹ ਕਿਸਾਨ ਦੇ ਕੋਲ ਕੋਈ ਜ਼ਮੀਨ ਨਹੀਂ ਹੈਗੀ। ਉਹਦਾ ਸਾਰਾ ਪਰਿਵਾਰ, ਉਹਦਾ ਗੁਜ਼ਾਰਾ ਜਿਹੜਾ ਇਹ ਟਰੈਕਟਰ ਦੀ ਮਿਹਨਤ ਕਰਕੇ ਹੀ ਉਹ ਚਲਾ ਰਿਹਾ ਹੈ। ਸੋ ਉਹਦੇ ਕਾਫੀ ਨੁਕਸਾਨ ਹੋ ਰਿਹਾ। ਉਹ ਬੱਚਾ ਸਾਡਾ ਡਿਪਰੈਸ਼ਨ ਦੇ ਵਿੱਚ ਵੀ ਆ। ਕਦੀ ਉਹਨੇ ਕੋਈ ਨਸ਼ਾ ਨਹੀਂ ਕੀਤਾ, ਉਦੋਂ ਦਾ ਉਹਨਾਂ ਡਿਪਰੈਸ਼ਨ ਤੇ ਉਹ ਰਾਤ ਨੂੰ ਸ਼ਰਾਬ ਪੀ ਜਾਂਦਾ। ਸੋ ਅਸੀਂ ਇਸ ਵਾਸਤੇ ਬੈਠੇ ਹਾਂ, ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਕਿ ਤੁਸੀਂ ਸਾਡਾ ਕੋਈ ਹੱਲ ਕਰੋ। ਹੁਣ ਵੀ ਡਾਲਾ ਸਾਹਿਬ ਸਟੇਜ ਤੇ ਚੇਤਾਵਨੀ ਦੇ ਗਿਆ ਹੈ ਕਿ ਸਵਾ ਚਾਰ ਵਜੇ ਅਸੀਂ ਤਾਂ ਜੇ ਤੇ ਇਹਨਾਂ ਨੇ ਪ੍ਰਸ਼ਾਸਨ ਨਾਲ ਕੋਈ ਹੱਲ ਕਰਨਾ ਠੀਕ ਆ, ਨਹੀਂ ਤੇ ਲਾਗੇ ਜੀਟੀ ਰੋਡ ਆ, ਜਿਹੜੇ ਵਾਹਗਾ ਬਾਰਡਰ ਤੇ ਆਵਾਜਾਈ ਬਹੁਤ ਹੁੰਦੀ ਹੈ, ਸ਼ਾਮ ਨੂੰ ਲੋਕਾਂ ਨੇ ਜਾਣਾ ਵੀ ਤੇ ਵਾਪਸ ਵੀ ਆਉਣਾ। ਉਹ ਸਵਾ ਚਾਰ ਵਜੇ ਹੀ ਉੱਠ ਕੇ ਉਹ ਬੰਦ ਕਰਾਂਗੇ ਜੇ ਉਹਨਾਂ ਚਿਰ ਤੱਕ ਪ੍ਰਸ਼ਾਸਨ ਕੋਈ ਹੱਲ ਨਹੀਂ ਕਰਦਾ।
ਕਰਤਾਰ ਟਰੈਕਟਰ ਆ ਜਿਹੜਾ ਏਜੰਸੀ ਵਾਲਿਆਂ ਤੋਂ ਉਹ ਟਰੈਕਟਰ ਵਿਖਾਇਆ ਗਿਆ ਹੈ, ਉਹ ਐਸਟੀਮੇਟ ਬਣਾਇਆ ਗਿਆ, ਉਹਦਾ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਆ। ਅਸੀਂ ਕਹਿੰਦੇ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਇਹ ਲੁੱਕ ਪਲਾਂਟ ਵਾਲੇ ਆਪ ਟਰੈਕਟਰ ਏਜੰਸੀ ਖ- ਖੜ ਕੇ ਜਿੰਨੇ ਦਾ ਬਣਦਾ ਬਣਵਾ ਦੇਣ ਸਾਨੂੰ। ਸਾਨੂੰ ਕੋਈ ਅਸੀਂ ਪੈਸੇ ਕੀ ਕਰਨੇ ਆ, ਸਾਨੂੰ- ਸਾਡੇ ਬੱਚੇ ਦਾ ਟਰੈਕਟਰ ਬਣਨਾ ਚਾਹੀਦਾ। ਠੀਕ ਹੈ ਜੀ।
ਉਹ ਸਾਰੇ ਜਿਹੜੀ ਇਹ ਕੰਪਨੀ ਆ, ਕੀ ਆ, ਐਸ ਕੇ ਐਸ, ਇਹ ਕੰਪਨੀ ਵਾਲੇ ਆਪਣੇ ਕੋਲੋਂ ਲਾ ਕੇ ਦੇਣਗੇ, ਏਜੰਸੀ ਚੋਂ ਕੰਮ ਹੋਊਗਾ ਟਰੈਕਟਰ ਦਾ। ਟਰੈਕਟਰ ਜਦੋਂ ਬਣ ਕੇ ਆਉਂਦਾ, ਤਸੱਲੀ ਕਰਕੇ ਫੇਰ ਆਪਾਂ ਇਸ ਚੀਜ਼ ਨੂੰ ਕਵਾਂਗੇ ਕਿ ਸਾਡੀ ਜਿਹੜੀ ਆਪਣੇ ਮਨ ਦੀ ਤਸੱਲੀ ਆ, ਫੇਰ ਅਸੀਂ ਆਪਣੇ ਵੱਲੋਂ ਇਹ ਮੁੱਦਾ ਉਦੋਂ ਖਤਮ ਕਰਾਂਗੇ। ਠੀਕ ਹੈ, ਹਾਲ ਦੀ ਘੜੀ ਦੇ ਵਿੱਚ ਇਸ ਚੀਜ਼ ਦੇ ਉੱਤੇ ਸਮਝੌਤਾ ਹੋਇਆ ਵੀ ਇਹ ਰਿਪੇਅਰ ਕਰਵਾ ਕੇ ਦੇਣਗੇ, ਭਾਵੇਂ ਉਹਦੇ ਤੇ ਰੁਪਈਏ ਭਾਵੇਂ ਸਾਡੇ ਭਾਵੇਂ ਲੱਖ 'ਚ ਤਿਆਰ ਕਰਾ ਦੇਣ, ਭਾਵੇਂ ਦਸ ਲੱਖ ਲੱਗੇ, ਸਾਡਾ ਉਹਦੇ ਨਾਲ ਕੋਈ ਰੌਲਾ ਨਹੀਂ। ਜਿੰਨੇ ਪੈਸੇ ਲੱਗਣਗੇ ਉਹ ਸਾਰੇ ਏਜੰਸੀ ਅਹ ਜਿਹੜੇ ਆ ਕੰਪਨੀਆਂ ਜਿਹੜੀ ਉਹ ਇਹ ਲਾਉਣਗੇ।
ਸਾਡੇ ਸਾਰੇ ਨੁਮਾਇੰਦਿਆਂ ਦੇ ਨਾਲ ਬੈਠ ਕੇ ਗੱਲ ਹੋਈ, ਜੋ ਵੀ ਤੁਹਾਡੀ ਗ੍ਰੀਵੈਂਸ ਸੀਗੀਆਂ, ਜਿਸ ਤਰ੍ਹਾਂ ਕਿ ਟਿੱਪਰ ਦੇ ਨਾਲ ਜਿਹੜਾ ਟਰੈਕਟਰ ਆ ਉਹਦਾ ਨੁਕਸਾਨ ਹੋਇਆ ਸੀਗਾ, ਤੇ ਉਹ ਨੁਕਸਾਨ ਦੀ ਭਰਪਾਈ ਐਸਕੇਐਸ ਕੰਪਨੀ ਦੇ ਪ੍ਰੋਜੈਕਟ ਮੈਨੇਜਰ ਸੰਜੇ, ਉਹ ਵੀ ਨਾਲ ਖੜੇ ਨੇ। ਜੋ ਉਹਨਾਂ ਤੁਹਾਡੀ ਆਪਸੀ ਸਹਿਮਤੀ ਬਣੀ ਆ ਕਿ ਟਰੈਕ- ਟਰੈਕਟਰ ਦਾ ਜੋ ਨੁਕਸਾਨ ਹੋਇਆ ਉਹ ਇਹ ਫਰਮ ਕਰਵਾ ਕੇ ਦੇਗੀ, ਏਜੰਸੀ ਦੇ ਵਿੱਚੋਂ ਕੰਮ ਕੰਪਲੀਟ ਹੋਣ ਤੋਂ ਬਾਅਦ ਟਰੈਕਟਰ ਤੁਹਾਨੂੰ ਚਾਲੂ ਹਾਲਤ ਦੇ ਵਿੱਚ ਦਿੱਤਾ ਜਾਏਗਾ। ਬਸ ਜੀ, ਮੈਂ ਤਾਂ ਤੁਹਾਨੂੰ ਇਹੀ ਅਹ, ਸਹਿਮਤ ਹੋ ਗਏ ਨੇ ਸਾਰੇ, ਤੇ ਹੁਣ ਇਸ ਫੈਸਲੇ ਤੇ ਤੁਹਾਡੀ ਗੱਲ ਸਾਰਿਆਂ ਦੀ ਸਹਿਮਤੀ ਬਣ ਗਈ ਹੈ। ਧੰਨਵਾਦ ਜੀ।